ਅਗਲੇ ਦਿਨ ਸਵਖਤੇ ਹੀ ਗੁੱਜਰ ਚੱਕ ਪਿੰਡ ਵਾਲੇ ਸੈਯਦ ਮੁਹੰਮਦ ਨੂੰ ਮਿਲਣ ਲਈ ਨਿਕਲ ਪਿਆ, ਕਿਉਂਕਿ ਉਹ ਵੈਲੀ ਬੰਦਾ ਸੀ ਤੇ ਉਸ ਨੇ ਮਿਲਣਾ ਵੀ ਸਵੇਰੇ ਸਾਝਰੇ ਹੀ ਸੀ। ਇਹ ਗੁੱਜਰ ਨੂੰ ਪਤਾ ਸੀ। ਇਸੇ ਲਈ ਉਹ ਭੋਲੀ ਨੂੰ ਦੱਸੇ ਬਿਨਾਂ ਮੂੰਹ ਨੇਰੇ ਹੀ ਤੁਰ ਪਿਆ, ਤਾਂ ਜੋ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਚੱਕ ਪਿੰਡ ਪਹੁੰਚ ਜਾਵੇ। ਸਲਾਮ ਅਲੈਕੁਮ ਭਾਈਜਾਨ, ਮੰਜੀ ਤੇ ਬੈਠੇ ਚਾਹ ਪੀ ਜਾਂਦੇ ਸੈਯਦ ਮੁਹੰਮਦ ਨੂੰ ਗੁੱਜਰ ਨੇ ਸਲਾਮ ਬੁਲਾਉਂਦਿਆਂ ਆਖਿਆ। ਵਾਲੇਕਮ ਸਲਾਮ, ਵਾਲੇਕਮ ਸਲਾਮ ਭਾਈਜਾਨ। ਅੱਜ ਤਾਂ ਅੱਲਾਹ ਤਾਲਾ ਨੇ ਕਰਮ ਨਾਲ ਬੜਾ ਚੰਗਾ ਦਿਨ ਚੜ੍ਹਿਆ ਹੈ, ਜਿਹੜਾ ਸਾਡੇ ਭਰਾ ਨੂੰ ਵੀ ਸਾਡੀ ਯਾਦ ਆਈ ਆ। ਆ ਜਾ ਵੀ ਦਲੇਲ ਸਿਆਂ, ਆ ਜਾ, ਲੰਘ ਆ, ਬੈਠ, ਚਾਹ ਨੂੰ ਬਿਸਮਿੱਲਾ ਫਰਮਾ। ਸੈਯਦ ਮੁਹੰਮਦ ਨੇ ਹੱਸਦਿਆਂ ਹੋਇਆਂ ਗੁੱਜਰ ਨੂੰ ਬੈਠਣ ਲਈ ਮੰਜੇ ਤੇ ਥਾਂ ਛੱਡਦੇ ਹੋਏ ਨੇ ਕੋਲੇ ਪਈ ਗੜਵੀ ਵਿੱਚੋਂ ਚਾਹ ਪਾਉਂਦਿਆਂ ਬੜੇ ਪਿਆਰ ਨਾਲ ਆਖਿਆ। ਭਰਾਵਾ, ਤੂੰ ਕਿਤੇ ਭੁੱਲਿਆ ਜਾਨਾ ਹੈ ਭਾਈ ਮੇਰਿਆ? ਬਸ ਘਰਾਂ ਦੀਆਂ ਕਬੀਲਦਾਰੀਆਂ ਨੀ ਘਰੋਂ ਨਹੀਂ ਨਿਕਲਣ ਦਿੰਦੀਆਂ। ਨਹੀਂ, ਦਿਲ ਤਾਂ ਬਹੁਤ ਕਰਦਾ ਵੀ ਬਾਈ ਨੂੰ ਮਿਲ ਕੇ ਆਵਾਂ। ਬਾਕੀ ਤੈਨੂੰ ਕਿਹੜਾ ਕੰਧ ਕੱਢੀ ਏ ਲੋਪੋ ਵੱਲ ਆਉਂਦੇ ਨੂੰ ਮੇਰੀ ਬਾਈ ਮੇਰਿਆ। ਮੈਂ ਤਾਂ ਫਿਰ ਵੀ ਵੇਲੇ ਕੁਵੇਲੇ ਲੰਘਦਾ ਟੱਪਦਾ ਆਪਣੇ ਵੱਡੇ ਭਰਾ ਨੂੰ ਮਿਲਣ ਆ ਹੀ ਜਾਨਾ। ਤੈਥੋਂ ਤਾਂ ਕਿਤੇ ਇਹ ਵੀ ਨਹੀਂ ਸਰਿਆ ਬਾਈ ਮੇਰਿਆ। ਗੁੱਜਰ ਨੇ ਚਾਹ ਦੀ ਘੁੱਟ ਭਰਦਿਆਂ ਸੈਯਦ ਮੁਹੰਮਦ ਨੂੰ ਨਹੋਰਾ ਜਿਹਾ ਮਾਰਦੇ ਨੇ ਹੱਸਦਿਆਂ ਹੋਇਆਂ ਆਖਿਆ। ਤੈਨੂੰ ਆਪਣੇ ਕੰਮ ਧੰਦਿਆਂ ਦਾ ਤਾਂ ਪਤਾ ਹੀ ਹੈ ਦਲੇਲ ਸਿਆਂ, ਤੇਰੇ ਕੋਲੋਂ ਕਿਹੜਾ ਕੁਝ ਲੁਕਿਆ ਹੋਇਆ? ਤੂੰ ਚਾਰ ਪੈਸੇ ਜੋੜ ਲਏ ਤੇ ਹੁਣ ਆਪਣੇ ਮਾਲ ਡੰਗਰ ਦੇ ਕੰਮੇ ਧੰਦੇ ਤੋਂ ਵਧੀਆ ਤੋਰੀ ਫੁਲਕਾ ਚਲਾਈ ਜਾਂਦਾ। ਮੈਨੂੰ ਤਾਂ ਜੇ ਤੂੰ ਸੱਚ ਪੁੱਛੇਂ, ਸਾਲਾ ਜੇਤ ਨੇ ਖਾ ਮਾਰਿਆ ਯਾਰ। ਘਰ ਚੋਂ ਇੱਕ ਅੱਧੇ ਦੀ ਚੂਲ ਵਿੰਗੀ ਹੀ ਰਹਿੰਦੀ ਹੈ ਬਸ। ਆ ਹੁਣ ਮਹੀਨੇ ਤੋਂ ਉੱਪਰ ਹੋ ਗਿਆ ਤੇਰੀ ਭਰਜਾਈ ਨੂੰ ਮੰਜੇ ਤੇ ਪਈ ਨੂੰ। ਮੈਂ ਤਾਂ ਨੇੜੇ ਤੇੜੇ ਦੇ ਪਿੰਡਾਂ ਚੋਂ ਕੋਈ ਸਾਧੂ ਫਕੀਰ, ਕੋਈ ਵੈਦ ਕੁਵੈਦ ਕੁਝ ਵੀ ਨਹੀਂ ਛੱਡਿਆ ਯਾਰ, ਪਰ ਕਿਸੇ ਨੂੰ ਕੋਈ ਸਮਝ ਹੀ ਨਹੀਂ ਲੱਗੀ ਇਹਦੀ ਬਿਮਾਰੀ ਦੀ। ਜਿਹੜੇ ਚਾਰ ਛਿੱਲੜ ਜੋੜੇ ਸੀਗੇ ਕੋਲੇ, ਉਹ ਵੀ ਸਗੋਂ ਇਹਦੇ ਉੱਪਰ ਹੀ ਲਾ ਬੈਠਾ। ਨਾ ਤਾਂ ਮਹੀਨੇ ਤੋਂ ਉੱਪਰ ਹੋ ਗਿਆ ਕਿਸੇ ਕੰਮ ਨੂੰ ਹੱਥ ਲਾਇਆ। ਲਾਵਾਂ ਵੀ ਕਿਵੇਂ ਹੁਣ, ਤੂੰ ਹੀ ਦੱਸ ਭਲਾ, ਕਿਉਂਕਿ ਇਹਨੂੰ ਇਸ ਤਰ੍ਹਾਂ ਕੱਲੀ ਨੂੰ ਛੱਡਿਆ ਵੀ ਨਹੀਂ ਨਾ ਜਾ ਸਕਦਾ ਬਾਈ ਮੇਰਿਆ।
ਜਵਾਕ ਅਜੇ ਉਂਝ ਨਿਆਣੇ ਆ। ਸੈਯਦ ਮੁਹੰਮਦ ਨੇ ਆਪਣੀ ਕਬੀਲਦਾਰੀ ਦਾ ਰੋਣਾ ਰੋਂਦਿਆਂ ਆਪਣੇ ਘਰ ਦੇ ਹਾਲਾਤ ਬਾਰੇ ਦੱਸਦਿਆਂ ਗੁੱਜਰ ਨੂੰ ਆਖਿਆ। ਵਾਹ ਓਏ ਤੇਰੇ ਭਲਿਆ ਮਾਣਸਾ, ਤੂੰ ਤਾਂ ਹੱਦ ਕਰੀ ਜਾਨਾ ਯਾਰ। ਨਾ ਤੂੰ ਇਸ ਵਾਰ ਸੁਨੇਹਾ ਤਾਂ ਭੇਜਦਾ ਮੈਨੂੰ। ਨਾ ਜੇ ਅਸੀਂ ਦੁੱਖ ਦੇ ਸੁੱਖ ਦੇ ਕੰਮ ਨਹੀਂ ਆਏ ਤਾਂ ਧ੍ਰਿਗ ਆ ਯਾਰ ਸਾਡੇ ਜਿਉਣ ਤੇ। ਤੂੰ ਤਾਂ ਫਿਰ ਓਪਰਾ ਹੀ ਸਮਝਿਆ ਨਾ ਮੈਨੂੰ ਬਾਈ ਸਿਆਂ। ਵਾਹ ਬਈ ਵਾਹ, ਆਹ ਕਿਹੜੀ ਗੱਲ ਕੀਤੀ ਯਾਰ। ਤੂੰ ਇੱਕ ਵਾਰ ਕਹਿੰਦਾ ਤਾਂ ਸਹੀ, ਜਿੰਨੀ ਜੋਗਾ ਸੀਗਾ ਮੈਂ ਪੈਰ ਜੁੱਤੀ ਨਾ ਪਾਉਂਦਾ, ਤੇਰੇ ਨਾਲ ਖੜ੍ਹਦਾ ਆ ਕੇ। ਗੁੱਜਰ ਨੇ ਗੁੱਸੇ ਅਤੇ ਆਪਣੇਪਣ ਨਾਲ ਸੈਯਦ ਮੁਹੰਮਦ ਨੂੰ ਜਾਣੀ ਦੀ ਉਲਾਂਭਾ ਦਿੰਦਿਆਂ ਆਖਿਆ। ਓਪਰਿਆਂ ਵਾਲੀ ਤਾਂ ਕੋਈ ਗੱਲ ਨਹੀਂ ਗੁੱਜਰ ਸਿਆਂ। ਮੈਨੂੰ ਤਾਂ ਜਾਣੀ ਕੁਝ ਸੁੱਝਿਆ ਹੀ ਨਹੀਂ ਯਾਰ, ਬਈ ਕਿੱਧਰ ਨੂੰ ਜਾਵਾਂ ਤੇ ਕੀ ਕਰਾਂ ਮੈਂ। ਮੇਰੇ ਤਾਂ ਅਸਾਉਣ ਹੀ ਮਾਰਤੇ ਇਹ ਚੰਦਰੀ ਬਿਮਾਰੀ ਨੇ। ਹਾਨੀ ਸਾਰ ਨੂੰ ਮਾਲ ਡੰਗਰ ਹੀ ਵੇਚਣਾ ਪਿਆ। ਮਾਰੀ ਦੇ ਹੋਰ ਕਰਦੇ ਵੀ ਕੀ? ਅੱਗ ਲੱਗੀ ਤੋਂ ਕਿਹੜਾ ਮਸ਼ਕਾਂ ਦਾ ਭਾਅ ਪੁੱਛਿਆ ਜਾਂਦਾ ਏ। ਲੋੜ ਮਾਰੇ ਨੂੰ ਸਭ ਵਾਧੇ ਘਾਟੇ ਝੱਲਣੇ ਹੀ ਪੈਂਦੇ ਆ ਬੰਦੇ ਨੂੰ। ਇੱਕ ਆਹ ਮੇਰੇ ਪਤਿਓਰੇ ਪੁਲਿਸ ਵਾਲੇ ਦੀ ਪੱਟੀ ਨਹੀਂ ਬੰਨ੍ਹਣ ਦਿੰਦੇ। ਕਿਤੇ ਵਾਕਾ ਹੋ ਜੇ, ਮੇਰੇ ਸਾਲੇ ਸਭ ਤੋਂ ਪਹਿਲਾਂ ਮੇਰੇ 'ਤੇ ਹੀ ਆ ਚੜ੍ਹਦੇ ਨੇ। ਕੀਤਾ ਹੋਵੇ ਭਾਵੇਂ ਨਾ ਕੀਤਾ ਹੋਵੇ। ਪਰ ਖੂਹ 'ਚ ਡਿੱਗੀ ਇੱਟ ਸੁੱਕੀ ਤਾਂ ਨਿਕਲਦੀ ਨਹੀਂ ਨਾ ਫਿਰ, ਕਿਉਂਕਿ ਇਹਨੂੰ ਬਿਮਾਰ ਪਈ ਨੂੰ ਛੱਡ ਕੇ ਕਿਧਰੇ ਭੱਜ ਵੀ ਨਹੀਂ ਸਕਦਾ। ਇਸੇ ਲਈ ਮੇਰੇ ਸਾਲੇ ਤੀਏ ਕੁ ਦਿਨ ਆ ਖੜ੍ਹਦੇ ਆ। ਸੈਯਦ ਮੁਹੰਮਦ ਨੇ ਆਪਣੇ ਤੇ ਆਪਣੇ ਘਰ ਦੀ ਮਜਬੂਰੀ ਦੱਸਦਿਆਂ ਗੁੱਜਰ ਨੂੰ ਆਖਿਆ। ਹੁਣ ਤੂੰ ਕਿਸੇ ਗੱਲ ਦੀ ਫਿਕਰ ਨਾ ਕਰੀਂ ਬਾਈ ਮੇਰਿਆ। ਆਹ ਚੱਕ ਕੁਝ ਪੈਸੇ, ਇਲਾਜ ਕਰਾ ਲਾ ਭਰਜਾਈ ਦਾ। ਕਿਸੇ ਚੰਗੇ ਸਿਆਣੇ ਵੈਦ ਨੂੰ ਦਿਖਾ ਉਹਨੂੰ। ਪੈਸਿਆਂ ਦੀ ਪਰਵਾਹ ਨਾ ਕਰੀਂ ਤੂੰ। ਇੱਕ ਅੱਧੇ ਦਿਨ ਤੱਕ ਮੈਂ ਹੋਰ ਫੜਾ ਜੂੰਗਾ। ਕੰਮ ਮਿਲਿਆ ਇੱਕ, ਜੇ ਕਰੇਂਗਾ ਤਾਂ। ਪੈਸੇ ਵੀ ਇੰਨੇ ਮਿਲਣਗੇ ਕਿ ਸਾਰੀ ਉਮਰ ਕੋਈ ਕੰਮ ਕਰਨ ਦੀ ਲੋੜ ਨਹੀਂ ਰਹਿਣੀ ਆਪਾਂ ਨੂੰ। ਬੋਲ, ਜੇ ਮਨਜ਼ੂਰ ਆ ਤਾਂ ਮੈਂ ਗੱਲ ਪੱਕੀ ਕਰ ਸਕਾਂ ਜਾ ਕੇ। ਗੁੱਜਰ ਨੇ ਮੁਹੰਮਦ ਦੇ ਨੇੜੇ ਹੁੰਦਿਆਂ 100 ਕੁ ਚਾਂਦੀ ਦੇ ਸਿੱਕਿਆਂ ਵਾਲੀ ਥੈਲੀ ਉਹਨੂੰ ਫੜਾਉਂਦਿਆਂ ਬੜੀ ਹੌਲੀ ਜਿਹੀ ਉਹਦੇ ਕੰਨ 'ਚ ਬੋਲੇ। ਕੰਮ ਤਾਂ ਕੋਈ ਨਾ ਕੋਈ ਹੁਣ ਕਰਨਾ ਹੀ ਪੈਣਾ ਦਲੇਲ ਸਿਆਂ। ਇਹ ਵੀ ਨਹੀਂ ਭਲਾ ਵੀ ਕੋਈ ਪੁੱਛਣ ਵਾਲੀ ਗੱਲ ਐ। ਐਵੇਂ ਵਿਹਲੇ ਬੈਠਿਆਂ ਦਾ ਕਦੋਂ ਤੱਕ ਸਰੀ ਜਾਊਗਾ ਭਲਾ? ਘਰ ਵਿੱਚ ਤਾਂ ਵਿਓ ਖਾਣ ਨੂੰ ਇੱਕ ਪੈਸਾ ਵੀ ਨਹੀਂ ਬਾਈ ਸਿਆਂ।
ਜੇ ਅੱਲਾ ਤਾਲਾ ਦੀ ਰਹਿਮਤ ਨਾਲ ਤੂੰ ਨਾ ਆਉਂਦਾ ਤਾਂ ਜਵਾਕ ਤਾਂ ਵਿਚਾਰੇ ਭੁੱਖੇ ਤਿਹਾਏ ਬਿਲ-ਬਿਲ ਕਰਦੇ ਸੀ। ਤੈਥੇ ਹੁਣ ਕਾਹਦਾ ਪਰਦਾ ਬਾਈ ਸਿਆਂ? ਕੱਲ੍ਹ ਦਾਰੂ ਦੀਆਂ 10 ਬੋਤਲਾਂ ਕੱਢੀਆਂ, ਰਾਤ ਨੂੰ ਉਹ ਕਿਸੇ ਨੂੰ ਦੇ ਕੇ ਆਇਆ ਸੀ, ਤਾਂ ਜਾ ਕੇ ਚਾਹ ਗੁੜ ਜੋਗੇ ਮਿਲੇ ਨੇ। ਓਸੇ ਵਿੱਚੋਂ ਈ ਮੁੱਠ ਚੌਲ ਲਿਆ ਕੇ ਸਾਰੇ ਟੱਬਰ ਨੇ ਖਿਚੜੀ ਤੇ ਚਾਹ ਨਾਲ ਢਿੱਡ ਭਰਿਆ ਏ ਬਾਈ ਸਿਆਂ। ਆਪਣੇ ਘਰ ਦੀ ਹਾਲਤ ਦੱਸਦਿਆਂ ਉਹਨੇ ਸ਼ਰਮਿੰਦਗੀ ਨਾਲ ਨੀਵੀਂ ਪਾ ਰੱਖੀ ਸੀ। ਸਭ ਸਾਲਾ ਹੁੰਦੇ ਦਾ ਹਿੰਦੂ ਦਾ ਬਾਈ ਸਿਆਂ। ਜਦੋਂ ਬੋਝੇ 'ਚ ਚਾਰ ਪੈਸੇ ਹੁੰਦੇ ਤਾਂ ਸੀ, ਸਾਕ ਸਰੰਗੀਆਂ ਨੇ ਆਂਢ-ਗੁਆਂਢ ਦੀ ਪੂਛ-ਪੂਛ ਕਰਦੇ ਅੱਗੇ ਪਿੱਛੇ ਫਿਰਦੇ ਸੀ। ਪਰ ਜਦ ਦੀ ਤੇਰੀ ਭਰਜਾਈ ਬਿਮਾਰ ਪਈ ਐ ਨਾ, ਸਾਲਾ ਕਿਸੇ ਭੈਣ ਭਾਈ ਨੇ ਵੀ ਵਾਤ ਨਹੀਂ ਪੁੱਛੀ। ਐਡੇ ਚੰਦਰੇ ਨੇ ਲੋਕ। ਸੈਯਦ ਮੁਹੰਮਦ ਨੂੰ ਆਪਣੇ ਭਰਾਵਾਂ 'ਤੇ ਵੀ ਗੁੱਸਾ ਆ ਰਿਹਾ ਸੀ, ਜਿਹੜੇ ਸੁੱਖ ਵੇਲੇ ਤਾਂ ਨਾਲ ਆ ਜਾਂਦੇ ਸੀ, ਪਰ ਹੁਣ ਦੁੱਖ ਵੇਲੇ ਕਿਸੇ ਨੇ ਜਵਾਕਾਂ ਨੂੰ ਰੋਟੀ ਦੀ ਵੀ ਸੁਲ੍ਹਾ ਨਾ ਮਾਰੀ। ਉਹ ਵੀ ਵੇਲੇ ਕੁਵੇਲੇ ਉਸ ਨੂੰ ਆਪ ਹੀ ਹੱਥ ਜਾਲਣੇ ਪੈਂਦੇ ਸੀ। ਆਪਣੀ ਸ਼ਰਮਿੰਦਗੀ ਲੁਕਾਉਣ ਮਾਰੇ ਸੈਯਦ ਮੁਹੰਮਦ ਨੇ ਆਪਣੇ ਭੈਣ-ਭਰਾਵਾਂ ਤੇ ਆਂਢ-ਗੁਆਂਢ ਨੂੰ ਬੁਰਾ-ਭਲਾ ਬੋਲਦਿਆਂ ਗੁੱਜਰ ਨੂੰ ਦੱਸਿਆ। ਤੂੰ ਦਿਲ ਛੋਟਾ ਕਿਉਂ ਕਰਦਾ ਬਾਈ ਮੇਰਿਆ? ਜੇ ਚੰਗੇ ਨਹੀਂ ਰਹੇ ਤਾਂ ਮਾੜੇ ਵੀ ਨਹੀਂ ਰਹਿਣੇ। ਬਾਕੀ ਇਹ ਭੈਣ-ਭਰਾ, ਰਿਸ਼ਤੇ-ਨਾਤੇ ਸਭ ਦੁੱਖ ਵੇਲੇ ਹੀ ਪਰਖੇ ਜਾਂਦੇ ਆ। ਜਿਹੜਾ ਕੋਈ ਨਾਲ ਆ ਕੇ ਖੜ੍ਹ ਜੇ, ਉਹ ਆਪਦਾ ਹੀ ਹੁੰਦਾ। ਨਹੀਂ ਤੇ ਫਸਲੀ ਬਟੇਰੇ ਤਾਂ ਇੱਥੇ ਬਥੇਰੇ ਤੁਰੇ ਫਿਰਦੇ ਨੇ, ਪਰ ਯਾਰੀਆਂ ਪੁਗਾਉਣ ਵਾਲਾ ਯਾਰ ਕੋਈ ਵਿਰਲਾ ਹੀ ਹੁੰਦਾ ਏ। ਕੁਝ ਦੇਰ ਰੁਕ ਕੇ ਗੁੱਜਰ ਦੇ ਸਾਹਮਣੇ ਬੈਠੇ ਮੁਹੰਮਦ ਦੇ ਚਿਹਰੇ ਵੱਲ ਤੱਕਿਆ, ਜਿਹੜਾ ਉਸ ਨੂੰ ਆਪਣੀ ਅਹਿਸਾਨਮੰਦੀ ਦਾ ਗੜੁੱਚ ਦਿਸਿਆ। ਹੁਣ ਕਿਉਂ ਫਿਕਰ ਕਰਦਾ ਬਾਈ ਮੇਰਿਆ? ਤੂੰ ਸਮਝ ਅੱਲਾ ਨੇ ਆਪਣੀ ਸੁਣ ਲਈ ਆ। ਫਿਰ ਆਪਾਂ ਕਿਸੇ ਦੇ ਥਾਣੀ ਕਿਉਂ ਹੋਈਏ ਭਲਾ? ਜਦੋਂ ਪਰਮਾਤਮਾ ਨੇ ਸਾਨੂੰ ਹੁਨਰ ਦਿੱਤਾ ਹੋਇਆ ਤੇ ਲੋਕ ਪੈਸੇ ਚੱਕੀ ਸਾਡੇ ਮਗਰ-ਮਗਰ ਫਿਰਦੇ ਹੋਣ। ਕਿਉਂ, ਠੀਕ ਹੈ ਨਾ ਗੱਲ ਮੇਰੀ? ਗੁੱਜਰ ਨੇ ਮੁਹੰਮਦ ਦੇ ਮੋਢੇ 'ਤੇ ਹੱਥ ਮਾਰਦਿਆਂ ਉਸ ਨੂੰ ਹਸਾਉਣ ਲਈ ਹੱਸਦੇ ਹੋਏ ਨੇ ਆਖਿਆ। ਇਹ ਤਾਂ ਗੱਲ ਤੇਰੀ ਪੱਕੀ ਏ ਦਲੇਲ ਸਿਆਂ, ਜਦੋਂ ਆਪਦੀ ਬਾਲ ਕੇ ਹੀ ਖਾਣੀ ਸੇਕਣੀ ਆ, ਫਿਰ ਕਿਸੇ ਸਾਲੇ ਦੀ ਝੇਪ ਕਿਉਂ ਮੰਨੀਏ? ਤੂੰ ਅਗਲੇ ਨਾਲ ਗੱਲ ਪੱਕੀ ਕਰ ਜਾ ਕੇ, ਆਪਾਂ ਅਗਲੇ ਦਾ ਕੰਮ ਕਰੀਏ ਤੇ ਪੈਸੇ ਲੈਣ ਵਾਲੇ ਵੀ ਬਣੀਏ। ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ ਬਾਈ ਬਣ ਕੇ, ਪੈਸਿਆਂ ਦੇ ਲੈਣ ਦੇਣ ਦੀ ਗੱਲ ਪਹਿਲਾਂ ਖੋਲ੍ਹ ਲਈਂ ਅਗਲੇ ਨਾਲ। ਕਿਤੇ ਇਹ ਨਾ ਹੋਵੇ ਬਈ ਬਾਹਲਾ ਖਾਂਦੇ ਖਾਂਦੇ ਥੋੜ੍ਹੀਆਂ ਤੋਂ ਵੀ ਜਾਈਏ।
ਕਿਉਂਕਿ ਇਹਨਾਂ ਵੱਡੇ ਲੋਕਾਂ ਦਾ ਇਤਬਾਰ ਕੋਈ ਨਹੀਂ ਹੁੰਦਾ। ਕੰਮ ਕਰਾਉਣ ਲਈ ਲੇਲੜੀਆਂ ਕੱਢਣ ਵਾਲੇ ਕੰਮ ਹੋਏ ਤੋਂ ਆਟੇ ਦੇ ਸ਼ੀਂਹ ਬਣ ਜਾਂਦੇ ਨੇ ਕਈ ਵਾਰ। ਮੇਰੇ ਨਾਲ ਪਹਿਲਾਂ ਵੀ ਹੋਇਆ ਹੈ। ਇਹ ਸਾਰਾ ਕੁਝ ਸੈਯਦ ਮੁਹੰਮਦ ਨੇ ਆਪਣਾ ਮਾੜਾ ਤਜਰਬਾ ਦੱਸਦਿਆਂ ਗੁੱਜਰ ਨੂੰ ਸੁਚੇਤ ਰਹਿਣ ਲਈ ਆਖਿਆ। ਉਹਦੀ ਤੂੰ ਕੋਈ ਫਿਕਰ ਨਾ ਕਰ ਬਾਈ ਮੇਰਿਆ, ਤੇਰੇ ਪੈਸਿਆਂ ਦੀ ਜ਼ਿੰਮੇਵਾਰੀ ਮੇਰੀ ਆ। ਜੇ ਉਹ ਨਹੀਂ ਵੀ ਦੇਣਗੇ ਤਾਂ ਤੈਨੂੰ ਮੈਂ ਆਪਣੇ ਕੋਲੋਂ ਦੇਣਦਾਰ ਹੋਵਾਂਗਾ। ਬਾਕੀ ਲੁੱਟ ਦਾ ਸਮਾਨ ਵੀ ਆਪਣਾ ਦੋਹਾਂ ਦਾ ਅੱਧੋ ਅੱਧੀ ਹੋਊਗਾ ਤੇ 100-100 ਮੋਹਰਾਂ ਆਪਾਂ ਨੂੰ ਹੋਰ ਨਗਦ ਮਿਲਣਗੀਆਂ। ਜਾਣੀ ਕਿ 200-200 ਮੋਹਰਾਂ ਤੇ ਲੁੱਟ ਦਾ ਸਾਰਾ ਸਮਾਨ ਆਪਣਾ। ਇਹ ਸਾਰੀ ਗੱਲਬਾਤ ਮੈਂ ਪਹਿਲਾਂ ਹੀ ਪੱਕੀ ਕਰ ਆਇਆ। ਗੁੱਜਰ ਨੇ ਸੈਯਦ ਮੁਹੰਮਦ ਨੂੰ ਮਜਬੂਰੀ ਵਿੱਚ ਫਸਿਆ ਦੇਖ ਕੇ ਬਹੁਤ ਹੀ ਘੱਟ ਪੈਸਿਆਂ ਵਿੱਚ ਆਪਣਾ ਕੰਮ ਕਢਵਾ ਲੈਣ ਬਾਰੇ ਸੋਚਿਆ। ਸੈਯਦ ਮੁਹੰਮਦ ਨੂੰ ਬਸ ਇੰਨਾ ਹੀ ਦੱਸਦਿਆਂ ਆਖਿਆ, ਹਾਂ, ਇਹ ਤਾਂ ਹੋਈ ਨਾ ਗੱਲ ਦਲੇਲ ਸਿਆਂ। ਕੰਮ ਕਾਰ ਦੇ ਮਾਮਲੇ 'ਚ ਜਦੋਂ ਵੀ ਕੋਈ ਗੱਲ ਕਰੋ, ਅਗਲੇ ਨਾਲ ਕੋਰੀ ਕਰੋ, ਫਿਰ ਚਾਹੇ ਯਾਰੀ ਦੋਸਤੀ ਹੋਵੇ ਜਾਂ ਰਿਸ਼ਤੇਦਾਰੀ। ਸਾਰੀ ਉਮਰ ਫਿੱਕ ਨਹੀਂ ਪੈਂਦਾ ਦਲੇਲ ਸਿਆਂ। ਇਹ ਗੱਲ ਕੌੜੀ ਤਾਂ ਜ਼ਰੂਰ ਲੱਗਦੀ ਹੈ ਲੋਕਾਂ ਨੂੰ, ਪਰ ਹੈ 16 ਆਨੇ ਖਰੀ ਬਾਤ ਹੈ ਕਿ ਨਹੀਂ ਮੇਰੀ ਗੱਲ ਠੀਕ ਦਲੇਲ ਸਿਆਂ? ਬਾਕੀ ਤੂੰ ਦੱਸ ਦੇ ਮੈਨੂੰ, ਇਹੋ ਜਿਹੀ ਤੰਗੀ ਦੀ ਹਾਲਤ ਵਿੱਚ 200 ਮੋਹਰਾਂ ਮਿਲ ਜਾਣ ਦੀ ਖੁਸ਼ੀ 'ਚ ਖੀਵੇ ਹੋਏ ਸੈਯਦ ਮੁਹੰਮਦ ਨੇ ਹੱਸਦਿਆਂ ਗੁੱਜਰ ਨੂੰ ਆਖਿਆ, ਕੌੜੀ ਲੱਗਦੀ ਤਾਂ ਲੱਗੀ ਜਾਵੇ ਬਾਈ ਮੇਰਿਆ, ਪਰ ਹੈ ਜਮਾਂ 16 ਆਨੇ ਖਰੀ। ਨਾਲੇ ਆਪਾਂ ਕਿਹੜਾ ਕਿਸ ਤੋਂ ਭੀਖ ਮੰਗਦੇ ਆਂ, ਨਾ ਆਪਾਂ ਕਿਸ ਦੇ ਸਾਨੀ ਆਂ ਵੀ ਅਗਲਾ ਜੋ ਚਾਹੇ ਜਿਵੇਂ ਚਾਹੇ ਕਰਾਈ ਜਾਵੇ ਸਾਡੇ ਤੋਂ। ਕੰਮ ਤੋਂ ਬਿਨਾਂ ਕੋਈ ਸਾਲਾ ਬਾਤ ਨਹੀਂ ਪੁੱਛਦਾ ਬਾਈ ਮੇਰਿਆ, ਫਿਰ ਆਪਾਂ ਨੂੰ ਕਿਸੇ ਸਾਲੇ ਦੀ ਕੀ ਪਰਵਾਹ। ਇਹੋ ਜਿਹੇ ਮੌਕੇ ਤਾਂ ਸਗੋਂ ਕਿੱਲੀ ਨੱਪ ਕੇ ਰੱਖੇ, ਕਿਉਂਕਿ ਮਸਾਂ ਤਾਂ ਕਿਤੇ ਲੋਟ ਆਉਂਦੇ ਆ ਇਹੋ ਜਿਹੇ ਉਹ ਉੱਚੀਆਂ ਹਵੇਲੀਆਂ ਵਾਲੇ। ਗੁੱਜਰ ਨੇ ਅੱਖ ਮਾਰ ਕੇ ਹੱਸਦੇ ਹੋਏ ਸੈਯਦ ਮੁਹੰਮਦ ਨੂੰ ਆਖਿਆ, ਚੰਗਾ ਹੁਣ ਮੈਂ ਚੱਲਦਾ, ਦੋ ਚੌ ਦਿਨਾਂ 'ਚ ਫੇਰ ਗੇੜਾ ਮਾਰੂ ਤੇਰੇ ਕੋਲੇ, ਸਾਰੀ ਗੱਲਬਾਤ ਪੱਕੀ ਕਰਕੇ। ਹਾਂ ਸੱਚ, ਕੁਝ ਦਿਨ ਪੁਲਿਸ ਵਾਲਿਆਂ ਤੋਂ ਆਸੇ-ਪਾਸੇ ਹੀ ਰਹੀਂ ਨਾਲੇ। ਸ਼ਿਕਾਰ ਨਿਕਲੇ ਤੋਂ ਕੁੱਤੀ ਮੁਤਾਈ ਵਾਲੀ ਕਹਾਵਤ ਨਾ ਬਣ ਜੇ ਕਿਤੇ ਆਪਣੇ ਨਾਲ, ਬਈ ਮੈਂ ਉੱਧਰੋਂ ਸ਼ਿਕਾਰ ਉਠਾ ਲਵਾਂ ਤੇ ਬਾਈ ਹੋਣੀਂ ਸਹੁਰਿਆਂ ਦੀ ਸੈਰ ਤੇ ਹੋਏ ਜਾਣ।
ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਹੱਥ ਆਉਂਦੇ ਹੁੰਦੇ। ਆਪਣਾ ਖਿਆਲ ਰੱਖੀਂ ਬਿਆਈ ਬਣ ਕੇ ਤੂੰ। ਉੱਠ ਕੇ ਤੁਰਨ ਲੱਗਿਆ ਗੁੱਜਰ ਨੇ ਸੈਯਦ ਮੁਹੰਮਦ ਨੂੰ ਸੁਚੇਤ ਕਰਦਿਆਂ ਆਖਿਆ। ਇਸ ਗੱਲੋਂ ਤੂੰ ਬੇਫਿਕਰ ਰਹਿ ਦਲੇਲ ਸਿਆਂ, ਮੈਂ ਤਾਂ ਧਰਤੀ ਤੋਂ ਐਵੇਂ ਅਲੋਪ ਹੋ ਜੂੰ ਜਿਵੇਂ ਗਧੇ ਦੇ ਸਿਰ ਤੋਂ ਸਿੰਗ ਹੁੰਦੇ ਆ। ਸੈਯਦ ਮੁਹੰਮਦ ਨੇ ਤੁਰੇ ਜਾਂਦੇ ਗੁੱਜਰ ਨੂੰ ਹੱਸਦੇ ਹੋਏ ਨੇ ਉੱਚੀ ਆਵਾਜ਼ 'ਚ ਆਖਿਆ। ਉਹ ਦੋਵੇਂ ਹੱਸਣ ਲੱਗ ਪਏ। ਇਹ ਨਿੱਕੇ ਮੋਟੇ ਕੰਮ ਤਾਂ ਆਪਾਂ ਸਾਰੇ ਨਿਬੇੜ ਹੀ ਲਏ ਆ ਦਲੇਲ ਸਿਆਂ। ਹੁਣ ਆਪਾਂ ਵੱਡਿਆਂ ਕੰਮਾਂ ਨੂੰ ਹੱਥ ਪਾਈਏ ਜਿਹੜੇ ਅਸਲ 'ਚ ਕਰਨ ਵਾਲੇ ਆ। ਸਭ ਤੋਂ ਪਹਿਲਾਂ ਤਾਂ ਮਿਲੀਏ ਜੈਲਦਾਰਨੀ ਨੂੰ ਜਾ ਕੇ, ਕਿਉਂਕਿ ਜਿਹੜੇ ਚਾਰ ਪੈਸੇ ਹੱਥ ਆ ਜਾਣ ਉਹੀ ਆਪਣੇ ਹੁੰਦੇ ਆ ਭਲਿਆ ਮਾਨਸਾ। ਕੱਲ੍ਹ ਕਿਹਨੇ ਦੇਖਿਆ? ਕੱਲ੍ਹ ਨਾਂ ਏ ਕਾਲ ਦਾ। ਬਾਕੀ ਚੰਦਰੀ ਜਨਾਨੀ ਤੇ ਬਾਹਲਾ ਇਤਬਾਰ ਨਹੀਂ ਕਰਿਆ ਜਾ ਸਕਦਾ। ਜਿਹੜੀ ਔਰਤ ਆਪਦੇ ਪੁੱਤ ਦੀ ਨਹੀਂ ਬਣੀ, ਆਪਾਂ ਨੂੰ ਉਹ ਕੀ ਲਈ ਬੈਠੀ ਦਲੇਲ ਸਿਆਂ? ਹੁਣ ਤਾਂ ਸਾਰੀ ਬਾਜੀ ਆਪਣੇ ਹੱਥ 'ਚ ਹੀ ਐ, ਜਿਵੇਂ ਚਾਹੀਏ ਉਵੇਂ ਨਚਾ ਸਕਦੇ ਆ ਕਠਪੁਤਲੀ ਵਾਂਗੂ ਇਹ ਸਤਰ ਕੌਰ ਵਰਗੀ ਅੜਬ ਤੇ ਮਾੜੀ ਜਨਾਨੀ ਨੂੰ, ਕਿਉਂਕਿ ਹੁਣ ਫਸੀ ਹੋਈ ਤਾਂ ਮਾਰ ਵੀ ਖਾ ਸਕਦੀ ਏ। ਹੋ ਸਕਦਾ ਆਪਦੀ ਗਰਜ ਦੀ ਮਾਰੀ ਹੁਣ ਤਾਂ ਚਾਰ ਪੈਸੇ ਵੱਧ ਹੀ ਦੇ ਦੇ ਆਪਾਂ ਨੂੰ ਭਲਾ। ਬਾਕੀ ਇਹ ਵੱਡਿਆਂ ਘਰਾਂ ਦੇ ਲੋਕ ਥੋੜ੍ਹੇ ਵਡਿਆਈ ਖੋਰੇ ਹੁੰਦੇ ਆ, ਇਹਨਾਂ ਨੂੰ ਉਹੀ ਕੁਝ ਸੁਣਾਵੇ ਜਿਹੜਾ ਇਹਨੇ ਸੁਣਨਾ ਚਾਹੁੰਦੇ ਨੇ। ਉਹ ਸਿਆਣੇ ਕਹਿੰਦੇ ਨਹੀਂ ਹੁੰਦੇ ਵੀ ਵਡਿਆਈ ਖੋਰੀ ਰੰਨ ਤੇ ਤਿਜੋਰੀਆਂ ਦੇਵੇ ਭੰਨ। ਇਹ ਗੱਲ ਤੇਰੀ ਪੱਕੀ ਏ ਦਲੇਲ ਸਿਆਂ। ਮਗਰੋਂ ਹੋ ਸਕਦਾ ਤੈਨੂੰ ਥੜ੍ਹੇ ਵੀ ਨਾ ਚੜ੍ਹਨ ਦੇਵੇ। ਇਹ ਤੂੰ ਆਪਦਾ ਪੜ੍ਹਿਆ ਵਿਚਾਰ ਹੁਣੇ ਹੀ। ਦੂਜਾ ਸਭ ਤੋਂ ਜ਼ਰੂਰੀ ਕੰਮ ਇਹ ਹੈ ਵੀ ਜਿਹੜਾ ਭੋਲੀ ਨਾਲ ਉਹ ਕੁੜੀ ਬਾਰੇ ਗੱਲ ਕਰਨਾ, ਉਹਨੂੰ ਆਪਣੇ ਘਰੇ ਬੁਲਾਉਣਾ, ਫੇਰ ਉਸ ਨੂੰ ਆਪਣੇ ਨਾਲ ਤੁਰਨ ਲਈ ਪੱਕਿਆਂ ਕਰਨਾ, ਉਹ ਵੀ ਭੋਲੀ ਨੂੰ ਕਿਸੇ ਗੱਲ ਦਾ ਪਤਾ ਲੱਗੇ ਬਿਨਾਂ। ਜੇ ਇਹਨੂੰ ਕਿਸੇ ਗੱਲ ਦੀ ਭਿਣਕ ਵੀ ਲੱਗ ਗਈ, ਇਹਨੇ ਸਾਰੀ ਸਕੀਮ ਉੱਤੇ ਪਾਣੀ ਫੇਰ ਦੇਣਾ। ਇਹ ਗੱਲ ਤਾਂ ਤੈਨੂੰ ਬੜਾ ਧਿਆਨ ਰੱਖਣਾ ਪੈਣਾ। ਗੁੱਜਰ ਆਪਣੇ ਨਾਲ ਹੀ ਸਲਾਹਾਂ ਕਰਦਾ ਸੋਚ ਰਿਹਾ ਸੀ। ਇਹਨਾਂ ਸੋਚਾਂ ਵਿੱਚ ਗੁਆਚਿਆ ਪਹਿਲਾਂ ਤੋਂ ਕਾਫੀ ਰਾਤ ਤੱਕ ਪਾਸੇ ਮਾਰਦਾ ਰਿਹਾ। ਫਿਰ ਕਦੋਂ ਉਸ ਨੂੰ ਨੀਂਦ ਆ ਗਈ, ਉਹਨੂੰ ਪਤਾ ਹੀ ਨਹੀਂ ਚੱਲਿਆ।
ਸਾਂਝਰੇ ਸਵੇਰੇ ਅੱਜ ਕੁੜੀ ਪਰਤਾਪੀ ਆਈ। ਬੂਹਾ ਖੋਲ੍ਹ ਭਾਬੀਏ, ਆਵਾਜ਼ ਉਸ ਮਾਰੀ ਸੀ। ਭੋਲੀ ਨਾਲ ਗੱਲ ਕਿੰਜ ਤੋਰੇ ਪਰਤਾਪੀ ਬਾਰੇ, ਗੁੱਜਰ ਦਲੇਲ ਹੁਣ ਕਰਦਾ ਤਿਆਰੀ ਸੀ। ਖੋਲ੍ਹ ਆ ਜਾ ਬਾਹਰ ਭੋਲੀ ਗੱਲਬਾਤ ਕਰਨੇ ਨੂੰ, ਸੋਚਦੇ ਸਕੀਮ ਕੋਈ ਗੁੱਜਰ ਸ਼ਿਕਾਰੀ ਸੀ। ਰੋਂਦੀ ਪਰਤਾਪੀ ਦੇਖ ਸੁੱਖ ਜੌਲਾਂ ਉਸਨੇ, ਲਾਲਚੀ ਪਰਿੰਦੇ ਮਨ ਭਰੀਏ ਉਡਾਰੀ ਸੀ। ਚਾਹ ਦੇ ਨਾਲ ਦੋ ਗੁੱਲੀਆਂ ਵੀ ਥੱਪ ਦੀਂ ਭਾਗਵਾਨੇ। ਮੈਂ ਅੱਜ ਨਾਲ ਦੇ ਪਿੰਡ ਮਾਲ ਦੇਖਣ ਜਾਣਾ, ਹੋ ਸਕਦਾ ਉੱਥੋਂ ਗਾਹਾਂ ਪਿੱਛਾਂ ਵੀ ਜਾਣਾ ਪਵੇ। ਦੋ ਖਾਧੀਆਂ ਹੋਣਗੀਆਂ, ਫਿਰ ਦੁਪਹਿਰ ਤੱਕ ਨਹੀਂ ਡੋਲਦੇ ਆਪਾਂ। ਚਾਹ ਬਣਾਈ ਜਾਂਦੀ ਭੋਲੀ ਨੂੰ ਗੁੱਜਰ ਨੇ ਆਖਿਆ ਤੇ ਆਪ ਨਹਾਉਣ ਚੱਲ ਗਿਆ। ਆਟਾ ਗੁੰਨ੍ਹ ਕੇ ਭੋਲੀ ਹਜੇ ਰੋਟੀ ਪਕਾਉਣ ਲੱਗੀ ਹੀ ਸੀ, ਉਸ ਨੂੰ ਆਪਣਾ ਬੂਹਾ ਖੜਕਿਆ ਹੋਏ ਦਾ ਭੁਲੇਖਾ ਜਿਹਾ ਪਿਆ, ਪਰ ਆਪਣੇ ਧਿਆਨ 'ਚ ਰੋਟੀਆਂ ਲੱਗੀ ਰਹੀ। ਠੱਕ ਠੱਕ ਠੱਕ। ਨੀ ਭਾਬੀਏ! ਪਰਤਾਪੀ ਨੇ ਪਹਿਲਾਂ ਨਾਲੋਂ ਵੀ ਉੱਚੀ ਆਵਾਜ਼ ਮਾਰੀ ਤੇ ਜ਼ੋਰ-ਜ਼ੋਰ ਨਾਲ ਬੂਹਾ ਖੜਕਾਉਣ ਲੱਗੀ। ਨੀ ਕੌਣ ਆ? ਇੱਕ ਮਿੰਟ, ਆਉਣੀ ਆ ਮੈਂ। ਰੋਟੀਆਂ ਪਕਾਉਂਦੀ ਭੋਲੀ ਨੇ ਆਟੇ ਵਾਲੀ ਪਰਾਤ ਨੂੰ ਪੋਣੇ ਨਾਲ ਢੱਕਦਿਆਂ ਆਖਿਆ। ਭੋਲੀ ਨਾਲ ਕਿਵੇਂ ਗੱਲ ਤੋਰੀਏ ਦਲੇਲ ਸਿਆਂ? ਇਹ ਜਨਾਨੀ ਜਾਤ ਦੀ ਮੱਤ ਗਿੱਚੀ ਪਿੱਛੇ ਹੀ ਹੁੰਦੀ ਏ। ਇਹ ਨਾ ਹੋਵੇ ਕਿਤੇ ਪੁੱਠਾ ਹੀ ਸਮਝ ਬੈਠੇ ਵੀ ਉਸ ਦਿਲ ਨੂੰ ਤਾਂ ਤੂੰ ਆਂਹਦਾ ਹੀ ਸੀ, ਮੈਂ ਇਹਨੂੰ ਲਿਜਾ ਨਹੀਂ ਸਕਦਾ। ਪਿੰਡ ਦੀਆਂ ਕੁੜੀਆਂ ਨੂੰ ਲੈ ਕੇ ਜਾਣਾ ਤੈਨੂੰ ਉਧਾਲੇ ਦਾ ਕੰਮ ਲੱਗਦਾ ਸੀ। ਹੁਣ ਤੂੰ ਉਹਨਾਂ ਤੋਂ ਹੀ ਕਰਾਉਣਾ ਏ। ਹੁਣ ਨਹੀਂ ਇਹ ਉਧਾਲੇ ਦਾ ਕੰਮ ਰਿਹਾ। ਫਿਰ ਆਪਾਂ ਇਹਨੂੰ ਕੀ ਜਵਾਬ ਦੇਵਾਂਗੇ ਦਲੇਲ ਸਿਆਂ? ਚੋਰ ਦੇ ਪੈਰ ਨਹੀਂ ਹੁੰਦੇ ਵਾਲੀ ਕਹਾਵਤ ਵਾਂਗ ਗੁੱਜਰ ਆਪਣੇ ਨਾਲ ਹੀ ਵਿਚਾਰਾਂ ਕਰਦਾ ਸੋਚ ਰਿਹਾ ਸੀ, ਜਦੋਂ ਕਿ ਭੋਲੀ ਵਿਚਾਰੀ ਨੂੰ ਇਹਨਾਂ ਗੱਲਾਂ ਦਾ ਕੋਈ ਇਲਮ ਹੀ ਨਹੀਂ ਸੀ ਵੀ ਉਹਦਾ ਪਤੀ ਕੀ ਕੀ ਗੁੰਦਾ ਗੁੰਦੀ ਜਾਂਦਾ ਹੈ, ਕਿ ਰੋਂਦੀ ਹੋਈ ਪਰਤਾਪੀ ਦੀ ਆਵਾਜ਼ ਉਸਦੇ ਕੰਨਾਂ 'ਚ ਪਈ, ਜਿਹਨੂੰ ਸੁਣਦਿਆਂ ਸਾਰ ਖੁਸ਼ੀ ਨਾਲ ਗੁੱਜਰ ਦੀਆਂ ਵਾਛਾਂ ਖਿੜੀਆਂ। ਵਾਹ ਓਏ ਦਲੇਲ ਸਿਆਂ, ਅੱਜ ਤਾਂ ਕੁਝ ਹੋਰ ਵੀ ਮੰਗ ਲੈਂਦਾ, ਤੈਨੂੰ ਉਹ ਵੀ ਮਿਲ ਜਾਣਾ ਸੀ ਓਏ। ਅੱਜ ਤਾਂ ਐਂ ਲੱਗਦਾ ਜਿਵੇਂ ਅੱਲਾ ਨੇੜੇ ਖੜ੍ਹਾ ਸੁਣੀ ਜਾਂਦਾ ਸੀ। ਹੁਣ ਨਹੀਂ ਲਈਦੇ ਦਲੇਲ ਸਿਆਂ ਆਪਾਂ, ਹੁਣ ਨਹੀਂ ਲਈਦੇ, ਜਦੋਂ ਅੱਲਾ ਖੁਦ ਆਪਣੀ ਨੇੜੇ ਹੋ ਕੇ ਸੁਣ ਰਿਹਾ ਹੈ। ਆਪਣੇ ਆਪ ਨੂੰ ਸ਼ਾਬਾਸ਼ੀ ਦਿੰਦਿਆਂ ਗੁੱਜਰ ਨੇ ਖੁਸ਼ ਹੁੰਦਿਆਂ ਆਖਿਆ।